ਮਤਲਬ ਮਾਨ ਸਾਹਿਬ ਇਹ ਆ ਕਿ ਇਸ ਤੋਂ ਪਹਿਲਾਂ ਵੀ ਬਹੁਤ ਮੇਰੇ ਪੁਰਾਣੇ ਸਮਿਆਂ ਤੋਂ ਵਾਕਿਫ ਨੇ। ਉਹਨਾਂ ਦੀ ਇੱਕ ਕੈਸੇਟ ਦੀ ਮੈਂ ਸ਼ੁਰੂ 'ਚ ਇੰਟਰਵਿਊ ਦਿੱਤੀ ਹੋਈ ਹੈ। ਬਹੁਤ ਪੁਰਾਣੀ ਗੱਲ ਸਮਝੋ, 15 ਸਾਲ ਹੋ ਗਏ ਹੋਣੇ ਆ। ਸੋ ਹੁਣ ਉਹ ਬਹੁਤ ਬਿਜ਼ੀ ਨੇ, ਤੋ ਮੈਂ ਤਾਂ ਉਹਨਾਂ ਬਾਰੇ, ਉਹਨਾਂ ਦੇ ਜਦੋਂ ਇਸ ਸਰਕਾਰ ਦੇ ਆਉਣ ਤੇ ਮੈਂ ਇੱਕ ਬਹੁਤ ਸੋਹਣਾ ਲੇਖ ਵੀ ਲਿਖਿਆ ਸੀ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਜਿਹੜੇ ਲੋਹੇ ਤੇ ਬਜਰੀ ਦੇ ਪੁਲ ਆ, ਉਹ ਤਾਂ ਨਦੀਆਂ ਪਾਰ ਜਾਂਦੇ ਆ, ਲੇਕਿਨ ਲਫ਼ਜ਼ਾਂ ਦੇ ਪੁਲ ਸਦੀਆਂ ਪਾਰ। ਪੰਜਾਬ ਦੇ ਪੰਜ ਦਰਿਆ ਹੋਰ ਵੀ ਨੇ, ਵੀ ਜਿਹੜਾ ਇੱਕ ਪਾਵਨ ਦਰਿਆ ਹੈਗਾ ਉਹ ਗੁਰਬਾਣੀ ਦਾ ਦਰਿਆ ਹੈ, ਇੱਕ ਸੂਫੀ ਕਵਿਤਾ ਦਾ ਦਰਿਆ ਵਗਦਾ, ਇੱਕ ਕਿੱਸਾ ਕਵਿਤਾ ਦਾ ਦਰਿਆ ਵਗਦਾ, ਇੱਕ ਸੂਰਮਿਆਂ ਤੇ ਯੋਧਿਆਂ ਦੀਆਂ ਗਾਥਾਵਾਂ ਦਾ ਦਰਿਆ ਵਗਦਾ, ਇੱਕ ਲੋਕ ਗੀਤਾਂ ਦਾ ਦਰਿਆ, ਜਿਹਨਾਂ ਲੋਕ ਗੀਤਾਂ ਤੇ ਕਿਸੇ ਕਵੀ ਦਾ ਨਾਂ ਨਹੀਂ ਹੁੰਦਾ। ਬੁੱਲ੍ਹੇ ਸ਼ਾਹ ਮੁਸਲਮਾਨ, ਲੇਕਿਨ ਉਹ ਇਹ ਨਹੀਂ ਕਹਿੰਦਾ ਵੀ ਤੁਸੀਂ ਇਸਲਾਮ ਵੱਲ ਆਓ। ਸਾਡੀਆਂ ਕਦਰਾਂ ਕੀਮਤਾਂ ਇਹ ਸੀ ਕਿ ਅਸੀਂ ਕਹਿੰਦੇ ਸੀ ਵੀ ਕੁੜੀ ਮੁੰਡਾ ਇੱਕ ਦੂਜੇ ਨੂੰ ਦੇਖਣਗੇ ਨਹੀਂ ਤੇ ਵਿਆਹ ਹੋ ਜਾਣਾ ਸੀਗਾ, ਪਰ ਉਹ ਕੋਈ ਚੰਗੀ ਰੀਤ ਨਹੀਂ ਸੀ। ਜਾਂ ਇਹ ਕਹਿ ਲਈਏ ਵੀ ਜਾਤ ਪਾਤ ਸੀ ਬਹੁਤ, ਉਹ ਥੋੜ੍ਹੀ ਘਟੀ ਆ। ਜੇ ਵੀ ਕਵਿਤਾ ਲਿਖਾਂ ਤਾਂ ਮੈਂ ਕਾਗਜ਼ ਤੇ ਪੈਨ ਨਾਲ ਹੀ ਲਿਖਦਾ। ਗੀਤ ਵੀ ਹੈ ਬਸ ਇਸੀ ਗੱਲ ਨੂੰ ਵੀ ਉਹਦੇ ਕੋਲ ਕਿਹੜੀ ਕਾਰ ਆ, ਗੁੰਮਰਾਹ ਕਰ ਰਹੇ ਕਿ ਤੇਰੇ ਕੋਲ ਜਦੋਂ ਪਿਆਰ ਕਰਨ ਤੇਰੇ ਕੋਲ ਵੱਡੀ ਕਾਰ ਹੋਣੀ ਚਾਹੀਦੀ ਹੈ, ਹੈ ਨਾ, ਕਿ ਜਾਂ ਕੁੜੀਆਂ ਨੂੰ ਇੰਪ੍ਰੈਸ ਕਰਨ ਲਈ ਕੁੜੀਆਂ ਦੇ ਵੀ ਤੁਸੀਂ ਗਹਿਣਿਆਂ ਦੇ ਗੀਤ ਗਾਉਂਦੇ ਹੋ।
ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਅਸੀਂ ਤੁਹਾਨੂੰ ਉਸ ਮਹਾਨ ਸ਼ਖਸੀਅਤ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਨਾ ਕੇਵਲ ਪੰਜਾਬੀ ਨੂੰ ਸੰਭਾਲਿਆ, ਪਰ ਪੰਜਾਬੀ ਦੇ ਹਰ ਇੱਕ ਅਸੀਂ ਬੋਲੀ ਦੀ ਗੱਲ ਕਰੀਏ, ਪੰਜਾਬੀ ਵਿਰਸੇ ਦੀ ਗੱਲ ਕਰੀਏ ਤੇ ਪੰਜਾਬ ਦੇ ਲਈ ਕਿੰਨੀਆਂ ਕਵਿਤਾਵਾਂ ਲਿਖੀਆਂ, ਕਿਤਾਬਾਂ ਲਿਖੀਆਂ। ਇੱਥੋਂ ਤੱਕ ਕਿ ਪਦਮ ਸ਼੍ਰੀ ਸਾਡੇ ਨਾਲ ਇਸ ਸਮੇਂ Surjit Patar ਜੀ ਸਾਡੇ ਨਾਲ ਨੇ, ਜਿਨ੍ਹਾਂ ਦੇ ਸਾਹਮਣੇ ਅਸੀਂ ਬਹੁਤ ਨਿਮਾਣੇ ਆ ਕੋਈ ਗੱਲ ਅਸੀਂ ਕਰੀਏ, ਕਿਉਂਕਿ ਉਹਨਾਂ ਜੋ ਅਸੀਂ ਕਹਿ ਸਕਦੇ ਹਾਂ ਜੋ ਉਹਨਾਂ ਦਾ ਰੁਤਬਾ ਹੈਗਾ, ਸਭ ਤੋਂ ਪਹਿਲਾਂ ਜੀ ਸਿਰ ਝੁਕਦਾ ਤੁਹਾਡੇ ਕਲਮ ਦੇ ਅੱਗੇ ਜੀ।
ਬਹੁਤ ਪਿਆਰ, ਬਹੁਤ ਬਹੁਤ ਸਤਿ ਸ੍ਰੀ ਅਕਾਲ, ਤੋਂ ਬਹੁਤ ਸ਼ੁਕਰੀਆ ਤੁਸੀਂ ਯਾਦ ਕੀਤਾ।
ਬਿਲਕੁਲ, ਅਸੀਂ ਅੱਜ ਪੰਜਾਬੀ ਇੱਕ ਪੰਜਾਬ ਦਾ ਇੱਕ ਵਿਰਸਾ ਜਿਹਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਇੱਕ ਅਪਣਾਉਣਾ ਚਾਹੁੰਦਾ, ਪਰ ਪੰਜਾਬ ਦੇ ਵਿੱਚ ਜਦੋਂ ਤੁਸੀਂ ਇਹ ਚੀਜ਼ ਨੂੰ ਜਦੋਂ ਕਿਤਾਬਾਂ ਦਾ ਵੀ ਸਮਾਂ ਸੀ, ਅੱਜ ਉਹ ਚੀਜ਼ਾਂ ਕਿਵੇਂ ਨਾ ਕਿਵੇਂ ਤੁਹਾਨੂੰ ਲੱਗਦਾ ਕਿ ਲੁਪਤ ਹੁੰਦੀਆਂ ਜਾ ਰਹੀਆਂ ਨੇ ਪੰਜਾਬ 'ਚ?
ਦੇਖੋ, ਇੱਕ ਤਾਂ ਸਮਾਂ ਜਦੋਂ ਬਦਲਦਾ, ਮਾਨਵ ਗੁਫਾਵਾਂ ਚੋਂ ਨਿਕਲ ਕੇ ਹੁਣ ਤੱਕ ਆਇਆ, ਲੇਕਿਨ ਬਿਜੜੇ ਅਜੇ ਤੱਕ ਉਹੀ ਆਲ੍ਹਣੇ ਬਣਾਉਂਦੇ ਆ ਉੱਦਾਂ ਦੇ, ਹੈ ਨਾ, ਬਦਲਿਆ ਨਹੀਂ। ਸੋ ਤਬਦੀਲੀ ਤਾਂ ਆਪਾਂ ਸਮਝਦੇ ਕਿ ਹਰ ਸੱਭਿਆਚਾਰ 'ਚ ਹੁੰਦੀ, ਆਪਣੇ ਨਹੀਂ, ਸਾਰੇ ਪੱਛਮ 'ਚ, ਇੰਗਲੈਂਡ 'ਚ, ਫਰਾਂਸ 'ਚ, ਸਭ ਜਗ੍ਹਾ ਤਬਦੀਲੀ ਹੁੰਦੀ ਹੈ। ਪਰ ਕੁਛ ਅਸੀਂ ਆਪਣੀਆਂ ਬੁਨਿਆਦੀ ਗੱਲਾਂ ਜ਼ਰੂਰ ਯਾਦ ਰੱਖਦੇ ਹਾਂ, ਖਾਸ ਤੌਰ 'ਤੇ ਜੋ ਸਾਡੇ ਵਿਰਸੇ ਦੀਆਂ ਮਹਾਨ ਜਿਹੜੀਆਂ ਚੋਟੀਆਂ ਹੁੰਦੀਆਂ ਨਾ, ਉਹਨਾਂ ਤੋਂ ਅਸੀਂ ਮਾਣ ਵੀ ਹਾਸਲ ਕਰਦੇ ਹਾਂ, ਉਹਨਾਂ ਤੋਂ ਬਹੁਤ ਚਾਨਣ ਵੀ ਲੈਂਦੇ ਹਾਂ। ਤੇ ਮੈਂ ਕਦੇ ਕਿਹਾ ਸੀ ਕਿ ਜਿਹੜੇ ਲੋਹੇ ਤੇ ਬਜਰੀ ਦੇ ਪੁਲ ਆ, ਉਹ ਤਾਂ ਨਦੀਆਂ ਪਾਰ ਜਾਂਦੇ ਆ, ਲੇਕਿਨ ਲਫ਼ਜ਼ਾਂ ਦੇ ਪੁਲ ਸਦੀਆਂ ਪਾਰ ਜਾਂਦੇ ਆ। ਸੋ ਸਾਡੀ ਵਿਰਾਸਤ ਜਿਹੜੀ ਸਭ ਤੋਂ ਜਿਹੜੀ ਮਹਿੰਗੀ ਵਿਰਾਸਤ ਹੁੰਦੀ ਹੈ, ਉਹ ਸ਼ਬਦਾਂ 'ਚ ਹੁੰਦੀ ਹੈ। ਜਿਵੇਂ ਕਿ ਵੀ ਜਿਵੇਂ ਅੱਜ ਰਿਗਵੇਦ ਦੀ ਵੀ ਗੱਲ ਹੋਈ ਔਰ ਉਸ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ, ਯਾਨੀ ਇੱਕ ਐਸੀ ਪੰਜਾਬ ਲਈ ਔਰ ਵਿਸ਼ਵ ਲਈ ਇੱਕ ਐਸੀ ਰਚਨਾ ਹੈ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਸੰਪਾਦਨ ਕੀਤਾ, ਸੰਜੋਇਆ ਉਹਨੂੰ, 'ਚ ਭਗਤਾਂ ਦੀ ਬਾਣੀ, ਗੁਰੂ ਸਾਹਿਬਾਨ ਦੀ ਬਾਣੀ ਔਰ ਇੱਕ ਐਸਾ ਸੰਦੇਸ਼ ਜਿਹੜਾ ਸਾਰੇ ਜੱਗ ਲਈ ਸਾਂਝਾ। ਸੋ ਮੈਂ ਇੱਦਾਂ ਕਹਿੰਦਾ ਹੁੰਦਾ ਵੀ ਜਿਵੇਂ ਪੰਜ ਪੰਜ ਦਰਿਆ ਪੰਜਾਬ ਦੇ ਤੇ ਸੀ ਨਾ ਵੀ, ਤਾਂ ਆਪਾਂ ਜਾਣਦੇ ਸਤਲੁਜ, ਬਿਆਸ, ਜਿਹਲਮ, ਰਾਵੀ, ਚਨਾਬ। ਤੇ ਮੈਂ ਕਹਿੰਦਾ ਹੁੰਦਾ ਪੰਜਾਬ ਦੇ ਪੰਜ ਦਰਿਆ ਹੋਰ ਵੀ ਨੇ, ਵੀ ਜਿਹੜਾ ਇੱਕ ਪਾਵਨ ਦਰਿਆ ਹੈਗਾ ਉਹ ਗੁਰਬਾਣੀ ਦਾ ਦਰਿਆ ਹੈ, ਇੱਕ ਸੂਫੀ ਕਵਿਤਾ ਦਾ ਦਰਿਆ ਵਗਦਾ, ਇੱਕ ਕਿੱਸਾ ਕਵਿਤਾ ਦਾ ਦਰਿਆ ਵਗਦਾ, ਇੱਕ ਸੂਰਮਿਆਂ ਤੇ ਯੋਧਿਆਂ ਦੀਆਂ ਗਾਥਾਵਾਂ ਦਾ ਦਰਿਆ ਵਗਦਾ, ਇੱਕ ਲੋਕ ਗੀਤਾਂ ਦਾ ਦਰਿਆ, ਜਿਹਨਾਂ ਲੋਕ ਗੀਤਾਂ ਤੇ ਕਿਸੇ ਕਵੀ ਦਾ ਨਾਂ ਨਹੀਂ ਹੁੰਦਾ, ਉਹ ਲੋਕਾਂ ਨੇ ਰਚੇ ਹੁੰਦੇ ਆ। ਸੋ ਇਹ ਸਾਡੇ ਕੋਲ ਇਹ ਪੰਜ ਦਰਿਆ ਵੀ ਹੈ ਤੇ ਅਸੀਂ ਇਹਨਾਂ ਪੰਜ ਦਰਿਆਵਾਂ ਤੋਂ ਕਿੰਨੀ, ਯਾਨੀ ਜਿੰਨੇ ਹੁਣ ਕਿੱਸੇ ਨੇ ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਜਾਂ ਆਪਾਂ ਸੂਫੀਆਂ ਦੇ ਕੌਲ ਸੁਣ ਲਓ ਕਿ ਬੁੱਲ੍ਹੇ ਸ਼ਾਹ ਕਹਿੰਦਾ ਕਿ ਹਾਜੀ ਲੋਕ ਮੱਕੇ ਨੂੰ ਜਾਂਦੇ, ਅਸੀਂ ਜਾਣਾ ਤਖਤ ਹਜ਼ਾਰੇ। ਸੋ ਇਹ ਸਿਰਫ ਗੀਤ ਨਹੀਂ ਹੈਗੇ, ਇਹਨਾਂ 'ਚ ਬਹੁਤ ਵੱਡਾ ਸੰਦੇਸ਼ ਹੈ ਕਿ ਆਪਾਂ ਨੂੰ ਇੱਕ ਲੈਵਲ ਇਹਨਾਂ ਨੂੰ ਹੈਗਾ ਕਿ ਆਪਾਂ ਮਾਣਦੇ ਹਾਂ। ਦੂਜਾ ਲੈਵਲ ਇਹ ਹੈ ਕਿ ਅਸੀਂ ਇਹਨਾਂ ਕੋਲੋਂ ਇੱਕ ਸੇਧ ਵੀ ਲੈਂਦੇ ਹਾਂ। ਮਿਸਾਲ ਦੇ ਤੌਰ 'ਤੇ ਜਦੋਂ ਯਾਨੀ ਬੁੱਲ੍ਹੇ ਸ਼ਾਹ ਮੁਸਲਮਾਨ, ਲੇਕਿਨ ਉਹ ਇਹ ਨਹੀਂ ਕਹਿੰਦਾ ਵੀ ਤੁਸੀਂ ਇਸਲਾਮ ਵੱਲ ਆਓ। ਉਹ ਉਹਦੀਆਂ ਕਦਰਾਂ ਕੀਮਤਾਂ ਅਪਣਾਉਣ ਦੀ, ਅਸੀਂ ਕਦਰਾਂ ਕੀਮਤਾਂ ਕੀ ਗੱਲ ਅਸਲ 'ਚ ਕੀ ਹੈ? ਗੱਲ ਤਾਂ ਅਸੀਂ ਕਿ ਗੱਲ ਹੈ ਕਿ ਦਇਆ ਸਾਡੇ 'ਚ ਕਿੰਨੀ ਕੁ ਆ, ਸਾਡੇ 'ਚ ਅਸੀਂ ਸੱਚ ਕਿੰਨਾ ਕੁ ਬੋਲਦੇ ਹਾਂ, ਹੈ ਨਾ। ਜਿੱਦਾਂ ਹੁਣ ਗੁਰੂ ਨਾਨਕ ਸਾਹਿਬ ਕਹਿੰਦੇ ਕਿ ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੇ, ਕਿ ਮੈਨੂੰ ਰੀਤ ਤੋਂ ਵੀ ਵੱਧ ਜਿਹੜੀ ਨਾ ਸੱਚੀ ਪ੍ਰੀਤ ਆ, ਉਹ ਬਿਹਤਰ ਆ। ਮਤਲਬ ਇਹ ਹੈ ਕਿ ਇੱਕ ਜਿਹੜਾ ਉਹ ਸੰਦੇਸ਼ ਉਹ ਲੈ ਕੇ ਤੁਰਨਾ, ਉੱਥੋਂ ਫਿਰ ਅਸੀਂ ਹੌਸਲਾ ਲੈਂਦੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ 'ਚ ਅਸੀਂ ਇਕੱਲੇ ਰਹਿ ਗਏ, ਦੁੱਖ 'ਚ ਪੈ ਗਏ, ਫਿਰ ਸਾਨੂੰ ਇਹ ਚੀਜ਼ਾਂ ਸਹਾਰਾ ਦਿੰਦੀਆਂ।
ਇੱਕ ਤੁਹਾਨੂੰ ਮੈਂ ਰੋਕਣਾ ਚਾਹਾਂਗਾ, ਇੱਕ ਅੱਜ ਕਲਮਾਂ ਮਹਿੰਗੀਆਂ ਹੋ ਗਈਆਂ, ਜਿਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਡਿਜੀਟਲ ਚੀਜ਼ਾਂ ਹੋ ਗਈਆਂ, ਮੋਬਾਈਲ ਹੋ ਗਏ, ਇਸ ਤੋਂ ਇਲਾਵਾ ਅਸੀਂ ਲੈਪਟਾਪ, ਹਰ ਚੀਜ਼ ਹੋ ਗਈ, ਲਿਖਣਾ ਆਸਾਨ ਹੋ ਗਿਆ। ਜਿਸ ਸਮੇਂ ਤੁਸੀਂ ਲਿਖਦੇ ਸ਼ਾਇਦ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਪਰ ਉਦੋਂ ਜਿਹੜੀ ਕਲਮ ਲਿਖੀ ਜਾਂਦੀ ਸੀ ਉਸ ਨੂੰ ਲੋਕ ਫੋਲੋ ਕਰਦੇ ਸੀ। ਤਾਂ ਉਹ ਅੱਜ ਬਜ਼ੁਰਗਾਂ ਦੀਆਂ ਗੱਲਾਂ ਜਿਹੜੀਆਂ ਜੇਕਰ ਅਸੀਂ ਜਿੰਨੀ ਤੱਕ ਅਸੀਂ ਅਪਣਾਉਂਦੇ ਰਹੇ ਹਾਂ ਤਾਂ ਉਨੀ ਤੱਕ ਅਸੀਂ ਸੁਖੀ ਵੀ ਸੀ। ਅੱਜ ਉਹ ਚੀਜ਼ਾਂ ਅਸੀਂ ਛੱਡਦੇ ਜਾ ਰਹੇ ਹਾਂ, ਸ਼ਾਇਦ ਸਾਡੇ ਤੇ ਇੱਕ ਬੋਲੀ ਦਾ ਸੰਕਟ ਆ ਹੀ ਰਿਹਾ, ਇੱਕ ਅਸੀਂ ਸਮਾਜਿਕ ਵੀ ਅਸੀਂ ਅਲੱਗ ਹੋ ਰਹੇ ਹਾਂ ਦੇਸ਼ ਸਮਾਜ ਤੋਂ।
ਇਹ ਤਾਂ ਦੇਖੋ, ਮਤਲਬ ਜਿਹੜਾ ਸੱਭਿਆਚਾਰ ਆ, ਉਹਨੂੰ ਅਸੀਂ ਕਹਿੰਦੇ ਵੀ ਇੱਕ ਵਗਦਾ ਦਰਿਆ ਹੈ। ਜਿੱਦਾਂ ਹੁਣ ਕਿਸੇ ਵੇਲੇ ਸਾਡੀਆਂ ਕਦਰਾਂ ਕੀਮਤਾਂ ਇਹ ਸੀ ਕਿ ਅਸੀਂ ਕਹਿੰਦੇ ਸੀ ਵੀ ਕੁੜੀ ਮੁੰਡਾ ਇੱਕ ਦੂਜੇ ਨੂੰ ਦੇਖਣਗੇ ਨਹੀਂ ਤੇ ਵਿਆਹ ਹੋ ਜਾਣਾ ਸੀਗਾ, ਪਰ ਉਹ ਕੋਈ ਚੰਗੀ ਰੀਤ ਨਹੀਂ ਸੀ। ਜਾਂ ਇਹ ਕਹਿ ਲਈਏ ਵੀ ਜਾਤ ਪਾਤ ਸੀ ਬਹੁਤ, ਉਹ ਥੋੜ੍ਹੀ ਘਟੀ ਆ। ਸੋ ਕੁਛ ਰੀਤਾਂ ਤੁਹਾਡੇ ਸੱਭਿਆਚਾਰ 'ਚ ਮਾੜੀਆਂ ਵੀ ਹੁੰਦੀਆਂ। ਅਸੀਂ ਹਰ ਰੀਤ ਨਹੀਂ ਸੰਭਾਲਣੀ ਹੁੰਦੀ, ਜਾਂ ਸੱਭਿਆਚਾਰ ਦਾ ਅਸੀਂ ਉਹੀ ਹਿੱਸਾ ਸੰਭਾਲਣਾ ਜਿਹੜਾ ਸਾਨੂੰ ਲੱਗਦਾ ਕਿ ਵੀ ਉਹ ਸਾਨੂੰ ਭਵਿੱਖ ਵੱਲ ਲੈ ਕੇ ਜਾ ਰਿਹਾ, ਜਾਂ ਸਾਨੂੰ ਇਹ ਦੁਨੀਆ ਨਾਲ ਜੋੜ ਰਿਹਾ, ਜਾਂ ਸਾਨੂੰ ਮਾਨਵਤਾ ਦਾ ਸੁਨੇਹਾ ਦੇ ਰਿਹਾ। ਸੋ ਇਸ ਲਈ ਆਪਾਂ ਇਹਦਾ ਸੋਚਦੇ ਹਾਂ ਵੀ ਜਿਹੜੀ ਜਿਵੇਂ ਸਮਾਂ ਹੁਣ ਇਸ ਲਈ ਹੈ ਕਿ ਤੁਸੀਂ ਕਿਹਾ ਤੁਹਾਡਾ ਸਮਾਂ ਹੋਰ ਸੀ, ਪਰ ਮੈਂ ਅਜੇ ਵੀ ਕਵਿਤਾ ਲਿਖਾਂ ਤਾਂ ਮੈਂ ਕਾਗਜ਼ 'ਤੇ ਪੈਨ ਨਾਲ ਹੀ ਲਿਖਦਾ, ਹੈ ਨਾ, ਕਿ ਉਹ ਟਾਈਪ ਉਹਨੂੰ ਬਾਅਦ 'ਚ ਕਰ ਲਈਦਾ। ਲੇਕਿਨ ਚਲੋ ਉਹ ਇੱਕ ਹੁਣ, ਪਰ ਹੁਣ ਅਗਾਂਹ ਜੋ ਬੱਚੇ ਆਉਂਦੇ ਉਹਨਾਂ ਦਾ ਇਹ ਹੈ ਕਿ ਉਹ ਤਾਂ ਹੁਣ ਵੀ ਆ ਗਿਆ ਕਿ ਤੁਸੀਂ ਬੋਲੀ ਜਾਓ ਅਤੇ ਉਹ ਲਿਖੀ ਜਾਊਗਾ, ਕਿ ਬਹੁਤ ਚੀਜ਼ਾਂ ਬਦਲਦੀਆਂ। ਪਰ ਇਹ ਕਿ ਕੁਛ ਚੀਜ਼ਾਂ ਹਮੇਸ਼ਾ ਇੱਕ, ਮੇਰਾ ਮਤਲਬ ਵੀ ਕਦੀ ਇਹ ਨਹੀਂ ਹੋਊਗਾ ਕਿ ਜ਼ਿੰਦਗੀ ਤੋਂ ਪਿਆਰ ਮਿਟ ਜਾਵੇ, ਕਦੀ ਇਹ ਨਹੀਂ ਹੋਊਗਾ ਕਿ ਓਨੈਸਟੀ, ਚੰਗੇ ਇਨਸਾਨ ਇਨਸਾਨ ਨਾ ਹੋਣ, ਕਿ ਕੁਛ ਕਦਰਾਂ ਕੀਮਤਾਂ ਹਮੇਸ਼ਾ ਹਮੇਸ਼ਾ ਹਰ ਯੁੱਗ 'ਚ ਰਹਿਣਗੀਆਂ। ਉਹ ਵੱਖਰੀ ਗੱਲ ਕਿ ਹੁਣ ਸਾਡੀ ਜ਼ਿੰਦਗੀ ਇੰਨੀ ਤੇਜ਼ ਹੋ ਗਈ ਕਿ ਸਾਡੇ ਕੋਲ ਇੱਕ ਦੂਜੇ ਲਈ ਵਕਤ ਘੱਟ ਗਿਆ, ਕਿ ਸਾਨੂੰ ਜਿਹਨੂੰ ਆਪਾਂ ਕਹਿੰਦੇ ਨਾ ਕੈਪੀਟਲਿਜ਼ਮ, ਉਹਨੇ ਸਾਨੂੰ ਸਾਰਿਆਂ ਨੂੰ ਇੱਕ ਤਰ੍ਹਾਂ ਇੰਨੇ ਕਰਤਾ ਅਸੁਰੱਖਿਅਤ ਵੀ ਹਾਏ ਮੇਰੇ ਕੋਲ ਮੇਰੀ ਨੌਕਰੀ ਨਾ ਟੁੱਟ ਜਾਵੇ, ਮੇਰਾ ਇੱਦਾਂ ਨਾ ਹੋ ਜਾਵੇ, ਕਿ ਬੰਦਿਆਂ ਸਾਰਿਆਂ ਨੂੰ ਇੱਕ ਫਿਕਰ ਪਾ ਤਾ ਅਤੇ ਉਹਨੇ ਸਾਨੂੰ ਇਕਨੋਮਿਕ ਐਨੀਮਲ ਬਣਾ ਤਾ ਕਿ ਅਸੀਂ ਬਹੁਤ ਕੁਛ ਆਰਥਿਕ ਦਾ ਸੋਚਦੇ ਹਾਂ। ਬੱਚਿਆਂ ਸਾਡਾ ਵੀ ਹੈ ਕਿ ਬੱਚਾ ਆਪਣਾ ਭਵਿੱਖ ਸੋਚਦਾ, ਵਿੱਦਿਅਕ ਅਦਾਰੇ ਵੀ ਉਹਨਾਂ ਨੂੰ ਬਸ ਇਹੀ ਸਿਖਾ ਰਹੇ ਕਿ ਕਿਵੇਂ ਨੌਕਰੀ ਮਿਲੇ, ਤੁਸੀਂ ਕਿਵੇਂ, ਇੱਕ ਦੌੜ ਲੱਗ ਗਈ। ਸੋ ਲੇਕਿਨ ਇਹ ਹੈ ਕਿ ਮੈਂ ਇਹੋ ਕਹਿਣਾ ਹੁੰਦਾ ਵੀ ਜ਼ਰੂਰੀ ਕਿ ਖੁਸ਼ੀ ਤੁਹਾਡੀ ਵੱਡੀਆਂ ਕਾਰਾਂ 'ਚ, ਜਿਵੇਂ ਸਾਡੇ ਜਿਹੜੇ ਗੀਤ ਵੀ ਆ, ਬਸ ਇਸੀ ਗੱਲ ਨੂੰ ਵੀ ਉਹਦੇ ਕੋਲ ਕਿਹੜੀ ਕਾਰ ਆ, ਹੈ ਨਾ, ਉਹਦੇ ਕੋਲ ਕਿਹੜੀ ਗਨ, ਮਤਲਬ ਇੱਕ ਸਾਡੇ ਜਿਹੜੇ ਨਵੇਂ ਜਾਣੀ ਖਾਸ ਕਰਕੇ ਜਿਹੜਾ ਟੈਲੀਵਿਜ਼ਨ ਆ ਜਾਂ ਮੀਡੀਆ, ਉਹਦੇ 'ਤੇ ਜੋ ਸਾਡੇ ਗੀਤ ਆ ਰਹੇ, ਉਹਨਾਂ ਦੀ ਮਾੜੀ ਗੱਲ ਇਹ ਨਹੀਂ ਕਿ ਉਹ 'ਚ ਕੋਈ ਉਹ ਮਾੜੀ ਗੱਲ ਇਹ ਕਿ ਉਹ ਸਾਨੂੰ ਕੋਈ ਕਦਰ ਕੀਮਤ ਨਹੀਂ ਸਿਖਾ ਰਹੇ। ਉਹ ਸਾਡੇ ਬੱਚਿਆਂ ਨੂੰ ਇੱਕ ਤਰ੍ਹਾਂ ਗੁੰਮਰਾਹ ਕਰ ਰਹੇ ਕਿ ਤੇਰੇ ਕੋਲ ਜਦੋਂ ਪਿਆਰ ਕਰਨ ਤੇਰੇ ਕੋਲ ਵੱਡੀ ਕਾਰ ਹੋਣੀ ਚਾਹੀਦੀ ਹੈ, ਹੈ ਨਾ, ਕਿ ਜਾਂ ਕੁੜੀਆਂ ਨੂੰ ਇੰਪ੍ਰੈਸ ਕਰਨ ਲਈ ਕੁੜੀਆਂ ਦੇ ਵੀ ਤੁਸੀਂ ਗਹਿਣਿਆਂ ਦੇ ਗੀਤ ਗਾਉਂਦੇ ਹੋ, ਕਿ ਜਿਹੜੀਆਂ ਕਿਸੇ ਦੇ ਪਿਆਰ ਦੀ ਜਿਹੜੀ ਸ਼ਿੱਦਤ ਹੈ ਉਹਦੇ ਗੀਤ ਬਹੁਤ ਘੱਟ ਨੇ। ਸੋ ਇਹ ਤਬਦੀਲੀ ਹੋ ਕੇ ਪੈਸੇ ਨਾਲ ਜੁੜ ਗਿਆ ਕਿ ਜਿਹੜੀ ਮਿਊਜ਼ਿਕ ਇੱਕ ਇੰਡਸਟਰੀ ਬਣ ਗਿਆ, ਮਿਊਜ਼ਿਕ ਇੱਕ ਜਾਣੀ ਉਹਨਾਂ ਦੇ ਹੱਥ ਆ ਗਿਆ ਵਪਾਰੀਆਂ ਦੇ, ਜਿਹੜੇ ਕਹਿਣਗੇ ਆਹ ਨਹੀਂ ਗੀਤ ਚੱਲਣਾ, ਤੂੰ ਆਹ ਗੀਤ ਗਾ। ਸੋ ਉਹ ਅਸੀਂ
ਪਰ ਸ਼ਬਦਾਂ ਦੀ ਜਿਹੜੀ ਅਸੀਂ ਸ਼ਬਦ ਸੰਭਾਲਣ ਦੀ ਦੌੜ ਨਹੀਂ ਹੈਗੀ, ਸਿਰਫ ਆਪਦਿਆਂ ਨੂੰ ਪਪੂਲੈਰਿਟੀ ਕਿਵੇਂ ਦਵਾਈ ਜਾ ਸਕੇ, ਉਹ ਚੀਜ਼ਾਂ ਦੀ ਦੌੜ ਹੈਗੀ ਹੈ।
ਲੇਕਿਨ ਸਾਹਿਤ ਦਾ ਕੰਮ ਸੀ ਕਿ ਸਾਨੂੰ ਉੱਪਰ ਚੁੱਕਣਾ। ਜਿੱਦਾਂ ਹੁਣ ਮੈਂ ਇੱਕ ਕਿਤਾਬ ਪੜ੍ਹੀ ਆ, ਜੇ ਮੈਂ ਉਹ ਕਿਤਾਬ ਪੜ੍ਹ ਕੇ ਅੱਗੇ ਤੋਂ ਬਿਹਤਰ ਇਨਸਾਨ ਨਹੀਂ ਬਣਿਆ ਤਾਂ ਉਸ ਕਿਤਾਬ ਦਾ ਕੋਈ ਮਤਲਬ ਨਹੀਂ, ਹੈ ਨਾ। ਜੋ ਵੀ ਲਿਖਿਆ ਆਪਾਂ ਕਹਿੰਦੇ ਸ਼ਬਦ ਸਾਡਾ ਗੁਰੂ ਆ, ਸ਼ਬਦ ਉਹ ਤਾਂ ਹੀ ਗੁਰੂ ਆ ਜੇ ਸਾਨੂੰ ਸ਼ਬਦ ਸਾਡੀ ਸ਼ਖਸੀਅਤ 'ਚ ਨਿਖਾਰ ਲੈ ਕੇ ਆਉਂਦਾ ਜਾਂ ਸ਼ਬਦ ਸਾਨੂੰ ਦੁੱਖ ਸਹਿਣਾ ਸਿਖਾਲਦਾ, ਹੈ ਨਾ। ਸੋ ਜਿਹੜੇ ਸ਼ਬਦ ਸਾਨੂੰ ਹੇਠਾਂ ਲੈ ਕੇ ਜਾਂਦੇ ਆ, ਕਿਉਂਕਿ ਹੇਠਾਂ ਜਾਣਾ ਬਹੁਤ ਸੌਖਾ, ਜਿਹੜੇ ਯਾਨੀ ਔਗਣਾਂ 'ਚ ਉਹ ਇੱਕ ਪਹਾੜੀ ਤੋਂ ਲੁੜਕਣ ਵਾਂਗ ਆ, ਉਹ ਤੋਂ ਕੋਈ ਵੀ ਲੁੜਕ ਕੇ ਥੱਲੇ ਡਿੱਗ ਪਊਗਾ, ਲੇਕਿਨ ਮੁਸ਼ਕਿਲ ਹੈਗਾ ਪਹਾੜੀ ਚੜ੍ਹਨਾ। ਸੋ ਜੋ ਚੀਜ਼ਾਂ ਸਾਡੇ ਨੂੰ ਕਿਰਦਾਰ ਨੂੰ ਬਣਾਉਣ 'ਤੇ ਮਦਦ ਕਰਦੀਆਂ, ਉਹਨੂੰ ਅਸੀਂ ਉੱਚਾ ਸਾਹਿਤ ਕਹਿ ਸਕਦੇ।
CM ਮਾਨ ਨਾਲ ਗੱਲ ਹੁੰਦੀ? ਕਿਉਂਕਿ ਉਹ ਤੁਹਾਡੇ ਅਕਸਰ ਇੱਕ ਜਿਹੜਾ ਕਹਿੰਦੇ ਨੇ ਜਿਹੜੇ ਰਸਤੇ ਹੁੰਦੇ ਨੇ, ਜੇਕਰ ਤੁਸੀਂ ਚੰਗੇ ਰਾਹਾਂ ਚੱਲੋ ਤਾਂ ਰਸਤੇ ਵੀ ਤੁਹਾਡੇ ਆਪੇ ਖੁੱਲ ਜਾਣਗੇ, ਤੁਹਾਡੇ ਹਮੇਸ਼ਾ ਜ਼ਿਕਰ ਕਰਦੇ ਰਹਿੰਦੇ ਨੇ। ਗੱਲ ਹੋਈ ਕਦੇ ਉਹਨਾਂ ਨਾਲ?
ਬਹੁਤੀ ਜ਼ਿਆਦਾ ਨਹੀਂ, ਪਰ ਕਦੀ ਕਦਾਈ ਹੋ ਜਾਂਦੀ ਹੈ। ਮਤਲਬ ਮਾਨ ਸਾਹਿਬ ਇਹ ਆ ਕਿ ਇਸ ਤੋਂ ਪਹਿਲਾਂ ਵੀ ਬਹੁਤ ਮੇਰੇ ਪੁਰਾਣੇ ਸਮਿਆਂ ਤੋਂ ਵਾਕਿਫ ਨੇ। ਉਹਨਾਂ ਦੀ ਇੱਕ ਕੈਸਟ ਦੀ ਮੈਂ ਸ਼ੁਰੂ 'ਚ ਇੰਟਰਵਿਊ ਦਿੱਤੀ ਹੋਈ ਹੈ ਤੇ ਬਹੁਤ ਪੁਰਾਣੀ ਗੱਲ ਸਮਝੋ 15 ਸਾਲ ਹੋ ਗਏ ਹੋਣੇ ਆ। ਤੇ ਸੋ ਹੁਣ ਉਹ ਬਹੁਤ ਬਿਜ਼ੀ ਨੇ, ਤੋ ਮੈਂ ਤਾਂ ਉਹਨਾਂ ਬਾਰੇ, ਉਹਨਾਂ ਦੇ ਜਦੋਂ ਇਸ ਸਰਕਾਰ ਦੇ ਆਉਣ 'ਤੇ ਮੈਂ ਇੱਕ ਬਹੁਤ ਸੋਹਣਾ ਲੇਖ ਵੀ ਲਿਖਿਆ ਸੀ। ਸੋ ਮੈਂ ਉਹਨਾਂ ਤੋਂ ਅਸੀਂ ਸਾਰੇ ਬਹੁਤ ਆਸਾਂ ਰੱਖਦੇ ਹਾਂ ਕਿ ਉਹ ਇੱਕ ਕਲਾਕਾਰ ਹੋਣ ਦੇ ਨਾਤੇ, ਇੱਕ ਕਵੀ ਹੋਣ ਦੇ ਨਾਤੇ ਵੀ, ਔਰ ਮੈਂ ਸਮਝਦਾ ਕਿ ਉਹ ਪੰਜਾਬ ਨੂੰ ਇੱਕ ਨਵਾਂ ਅਧਿਆਏ ਪੰਜਾਬ 'ਚ ਸ਼ੁਰੂ ਕਰਨਗੇ।
ਇੱਕ ਕੋਈ ਕਵਿਤਾ, ਕੋਈ ਜੇ ਬੋਲ ਸਾਡੇ ਚੈਨਲ ਹੈ ਤੁਸੀਂ ਦਰਸ਼ਕਾਂ ਨਾਲ ਸਾਂਝੇ ਕਰੋ ਤਾਂ।
ਸੋ ਮੈਂ ਤੁਹਾਨੂੰ ਇੱਕ ਮੇਰੀ ਗਜ਼ਲ ਹੀ ਹੈ ਜਿਹਦੇ ਮੈਂ ਦੋ ਤਿੰਨ ਸ਼ੇਰ ਸੁਣਾਉਣਾ ਕਿ ਜਿੱਦਾਂ ਅਸੀਂ ਵੀ ਉਹ ਇੱਕ ਲਾਈਨ ਤਾਂ ਬਹੁਤ ਲੋਕ ਪੜ੍ਹਦੇ ਆ, ਪਰ ਉਹਦੇ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ ਇਸੇ ਸੱਚ ਦੇ ਗਵਾਹ ਬਣਦੇ। ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਔਰ ਮੈਂ ਲਿਖਿਆ ਸੀ ਕਿ ਜੋ ਲੋ ਮੱਥੇ 'ਚੋਂ ਫੁੱਟਦੀ ਹੈ ਉਹ ਅਸਲੀ ਤਾਜ ਹੁੰਦੀ ਹੈ, ਜੋ ਲੋ ਮੱਥੇ 'ਚੋਂ ਫੁੱਟਦੀ ਹੈ ਉਹ ਅਸਲੀ ਤਾਜ ਹੁੰਦੀ ਹੈ, ਤਵੀ ਦੇ ਤਖਤ 'ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਔਰ ਉਦੋਂ ਤੱਕ ਤੂੰ ਹੈ ਸਾਡੀ ਹਿੱਕ ਦੇ ਵਿੱਚ ਮਹਿਫੂਜ਼ ਮਰ ਕੇ ਵੀ, ਜਦੋਂ ਤੱਕ ਜਿਸਮ ਸਾਡੇ ਹੀ ਨਹੀਂ ਸੜ ਕੇ ਸੁਆਹ ਬਣਦੇ। ਔਰ ਮਕਤਾ ਸੀ ਕਿ ਹਮੇਸ਼ਾ ਲੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਕਦੀ ਨਾ ਸੋਚਿਆ ਆਪਾਂ ਕਿ ਉਹ ਬਣਦੇ ਜਾਂ ਆਹ ਬਣਦੇ। ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ ਇਸੇ ਸੱਚ ਦੇ ਗਵਾਹ ਬਣਦੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸੋ ਇਹ ਸੀ ਸਾਡੇ ਨਾਲ Surjit Patar, ਜਿਨ੍ਹਾਂ ਨੇ ਆਪਣੀਆਂ ਜੋ ਗਜ਼ਲ ਵੀ ਸਾਡੇ ਨਾਲ ਸਾਂਝੇ ਕੀਤੀਆਂ ਤੇ ਉਹਨਾਂ ਨੇ ਜੋ ਵਿਰਸੇ ਬਾਰੇ ਦੱਸਿਆ, ਜਿਹੜਾ ਸਾਨੂੰ ਸੰਭਾਲਣਾ ਸਾਡੇ ਯੂਥ ਨੂੰ, ਸਾਡੇ ਜਿਹੜੀ ਯੰਗ ਜਨਰੇਸ਼ਨ ਹੈਗੀ ਆ, ਉਸ ਨੂੰ ਬਹੁਤ ਜ਼ਰੂਰੀ ਹੈਗਾ। ਸੋ ਜੁੜੇ ਰਹੋ daily post punjabi ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।